ਕੀ ਗੱਲਬਾਤ ਹੋਈ ਇਥੇ ਤੇ ਤੁਹਾਡੀ ਦੁਕਾਨ ਤੇ ਆਹ ਤੇ ਆ ਅभी ਅੰਦਰ ਆਪਣੇ ਲੱਗੇ ਜੀ ਕੰਮ ਜਿਹੜਾ ਸਪੇਸ ਦਾ ਕਲਰਕ ਪਿਆ ਹੁੰਦਾ ਉਹ ਕੜੋੜ ਕਰਦੇਈ ਤੇ ਬਾਹਰੋਂ ਟਰਟੜ ਦੀ ਆਵਾਜ਼ ਆਈ ਆ ਤੇ ਗੋਲੀਆਂ ਘਰਾ ਕੇ ਚਲੇ ਗਏ ਬਾਅਦ ਚ ਵੇਖਿਆ ਕਿ ਸ਼ੀਸ਼ੇ ਕਿ ਸਿਕੰਦਰ ਕੇ ਜਿ ਤਰ੍ਹਾਂ ਮਿਹੋ ਕਰਦੋ ਤੇ ਇਹ ਕੋਈ ਤਨਕਾਲ ਵਗੈਰਾ ਵੀ ਆਈ ਪਹਿਲਾਂ ਕੋਈ ਹਾਂਜੀ ਫਰੋਤੀ ਦੀ ਕਾਲ ਵੀ ਆਈ ਕੋਈ ਕਈ ਕੁਝ ਆਉਂਦੀਆਂ ਨੇ ਇਹ ਇਕੱਲੀ ਤੇ ਨਹੀਂ ਆਈ ਜੀ ਕਈ ਆਈਆਂ ਕਿੰਨੇ ਵਿਅਕਤੀ ਜਿਹੜੇ ਗੋਲੀ ਚ ਲੱਗੇ ਗਏ ਦੋ ਵਿਅਕਤੀ ਕਹਿੰਦੇ ਆ ਜੀ ਅਸੀਂ ਤੇ ਮਤਲਬ ਅੰਦਰ ਹੀ ਸਾਨੂੰ ਦੇਖਣ ਚਲਾ ਆ ਨਿਕਲ ਗਏ ਉਹ ਗੋਰੀ ਗਿਨੀ ਤੁਸੀਂ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਫੁੱਲ ਪ੍ਰਸ਼ਾਸਨ ਨੂੰ ਪਤਾ ਹੀ ਹੈ ਜੋ ਇਹ ਮੰਗ ਕਰਦੇ ਉਹ ਸਾਡੀ ਮੰਗ ਪੂਰੀ ਕਰ ਦੇਣ ਬਸ ਗੀ ਹੋਇਆ ਤੁਹਾਨੂੰ ਕੀ ਲੱਗਦਾ ਜਿਹੜੀ ਬੜੀ ਬੜੀ ਮੱਦ ਭਾਗੀ ਜਿਹੜੀ ਇਹ ਖਬਰ ਹੈ ਕਿ ਸਾਡੇ ਜ਼ਿਲ੍ਹੇ ਦੇ ਸਾਡੇ ਪਿੰਡ ਦੇ ਮਸ਼ਹੂਰ ਪਾਪਾ ਜੀ ਬਹੁਤ ਹੀ ਮਤਲਬ شریف ਬੰਦੇ ਇਹਨਾਂ ਦੀ ਦੁਕਾਨ ਦੇ ਉੱਤੇ ਅਜਿਹੀ ਗੋਲੀ ਚੱਲੀ ਹੈ ਕੱਲ ਨੂੰ ਕੁਝ ਵੀ ਹੋ ਸਕਦਾ ਇੱਥੇ ਮਤਲਬ ਕੋਈ ਕਸਟਮਰ ਹੀ ਖੜਾ ਹੋਵੇ ਉਦੇ ਸਿਰ ਦੇ ਵਿੱਚ ਗੋਲੀ ਲੱਗ ਜੇ ਤੇ ਉਹਨਾਂ ਤੇ ਜਿਹੜੇ ਮੌਤ ਦੇ ਜ਼ਿੰਮੇਵਾਰ ਜਿਹੜੇ ਆ ਗੋਲੀਆਂ ਚਲਾ ਗਏ ਉਹ ਹੋਣਗੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੋ ਵੀ ਹੋ ਸਕਦਾ ਪ੍ਰਸ਼ਾਸਨ ਕੋਲ ਕੀਤਾ ਜਾਵੇ ਸਾਡੀ ਮੰਗ ਹੈ ਉਹ ਸਾਰੇ ਬਾਜ਼ਾਰ ਵੱਲੋਂ ਸਾਡੀ ਮੰਗ ਇਹ ਆ ਕਿ ਇਹਨੂੰ ਠੱਲ ਪਾਈ ਜਾਵੇ ਜੋ ਵੀ ਹੋ ਰਿਹਾ ਬਹੁਤ ਗਲਤ ਹੋ ਰਿਹਾ ਤੁਸੀਂ ਅੱਜ ਬਾਜ਼ਾਰਦ ਵਿੱਚ ਪਹੁੰਚੇ ਜੀ ਕੀ ਘਟਨਾ ਹੈ ਸਾਰੀ ਦੇਖੋ ਇੱਥੇ ਪਹੁੰਚੇ ਆਪਣਾ ਮੋਹਨ ਸਿੰਘ ਸਾਨੂੰ ਜੀਤ ਸਿੰਘ ਹਾਂ ਜੀ ਵਾਸੀ ਫਤਿਹਵਾਦ ਆ ਇਹਨਾਂ ਦਾ ਕੱਪੜਿਆਂ ਦਾ ਸ਼ੋਅਰੂਮ ਆ ਬਾਰ ਇਹਨਾਂ ਦੇ ਸ਼ੀਸ਼ੇ ਲੱਗੇ ਹੋਏ ਹੀ ਕੋਈ ਅਣਪਛਾਤੇ ਬੰਦੇ ਆਏ ਆ ਆਪਣਾ ਇਧਰ ਜਿਦਾ ਆਪਣਾ ਕਿਹੜੀ ਸਰਦੂਦੀ ਹੈ ਕਿਉਂ ਕਿ ਆਏ ਇਧਰੋਂ ਆਏ ਕ੍ਰੋਸ ਕੀਤਾ ਨਾ ਬਾਜ਼ਾਰ ਵਿੱਚ ਦੀ ਕ੍ਰੋਸ ਕੀਤਾ ਵਾ ਉਹ ਬੰਦੇ ਆਏ ਸੀ ਤੇ ਫਾਇਰਿੰਗ ਕਰਕੇ ਚਲ ਗਏ ਆ ਤੇ ਇਹਨਾਂ ਨੇ ਇਹਨਾਂ ਨੇ ਫਾਇਰਿੰਗ ਕੀਤੀ ਤੇਨ ਰੋ ਚੱਲੇ ਇਹ ਦੋ ਖੋਹ ਬਰਾਮਦ ਕਰ ਲਈ ਮੋਕੇ ਤੇ ਉਹ ਇਹਨਾਂ ਨੂੰ ਫਰੋਤੀ ਦੀ ਕਾਲ ਵੀ ਆਈ ਆ ਇਹਨਾਂ ਨੂੰ ਕੋਈ ਫਰੋਤੀ ਦੀ ਕਾਲ ਸਾਡੇ ਸਾਹਮਣੇ ਤੇ ਕੋਈ ਨਹੀਂ ਇਹਨਾਂ ਨੂੰ ਆਈ ਕੋਈ ਕਾਲ ਨਾ ਕੋਈ ਇਹਨਾਂ ਨੂੰ ਕੋਈ ਪਹਿਲਾਂ ਆਈ ਕੋਈ ਗੱਲ ਨਾ ਇਹਨਾਂ ਨੇ ਕੋਈ ਟਾਣੇ ਦੱਸੀ ਆ ਇਸ ਬੰਦੇ ਕੀ ਕਾਰਵਾਈ ਕਰ ਰਹੇ ਜੀ ਹੁਣ ਅਬ ਹੁਣ ਇਹਨਾਂ ਤੇ ਪਿਆਰ ਲਿਆਂਗੇ ਪਰਚਾ ਤੇ ਕਰਾਂਗੇ ਤੁਰਕੀਸ਼ ਕਰਾਂਗੇ ਅਗਲੀ ਕਰਿਆ ਜਿਹੜਾ ਵੀ ਕੋਈ ਸਾਡੇ ਦੋਸ਼ੀ ਸਾਹਮਣੇ ਆਇਆ ਉਹਦੀ ਗੱਲ ਕਰਾਂਗੇ